ਕਿ ਇੱਕ ਐਨਓਸੀ ਜਿਹੜੀ ਦਿੱਤੀ ਗਈ ਸੀ ਪੈਟਰੋਲ ਪੰਪ ਦੀ ਗਿਆਸਪੁਰੇ 'ਚ, ਉਹ 'ਚ ਜਿਹੜਾ ਮੇਨ ਰੋਡ ਦਾ ਜਿਹੜਾ ਹੈਗਾ ਉਹ ਸਾਢੇ ਸੋਲਾਂ ਫੁੱਟ ਹੈਗਾ ਔਰ ਅ, ਜਿਹੜੇ ਤੁਹਾਡੇ ਤਹਿਸੀਲਦਾਰ ਜਾਂ ਪਟਵਾਰੀ ਦੀ ਜਿਹੜੀ ਰਿਪੋਰਟ ਇਹਨਾਂ ਨੇ ਦਿੱਤੀ ਹੈਗੀ ਹੈ, ਉਹ 'ਚ ਗੋਲਮੋਲ ਰਿਪੋਰਟ ਦਿੱਤੀ ਹੈ ਕਿ ਸਾਢੇ ਇਕਹੱਤਰ ਫੁੱਟ ਜਗ੍ਹਾ ਹੈਗੀ ਹੈ, ਜੋ ਕਿ ਉਹ ਨਹੀਂ ਹੈਗੀ ਹੈ। ਸਰ ਨੇ, ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈਗਾ ਕਿ ਅਸੀਂ ਉੱਤੇ ਇਨਕੁਆਇਰੀ ਕਰਕੇ ਤਿੰਨ ਮੈਂਬਰੀ ਕਮੇਟੀ ਬੁਲਾ ਕੇ, ਕੱਲ੍ਹ ਇਹਨਾਂ ਨੇ ਗਿਆਰਾਂ ਵਜੇ ਬੁਲਾਇਆ ਹੈਗਾ, ਉਹ ਸਾਰਾ ਉਹਦੇ ਜੋ ਵੀ ਫੈਸਲਾ ਹੋਏਗਾ, ਅਗਰ ਗਲਤ ਐਨਓਸੀ ਹੈਗੀ ਹੈ ਤਾਂ ਉਹਨੂੰ ਕੈਂਸਲ ਕਰਨ ਦਾ ਵੀ ਅ, ਅੱਗੇ ਪ੍ਰੋਵੀਜ਼ਨ ਕੀਤਾ ਜਾਏਗਾ।
ਸਰ, ਮਿਲੀ ਭੁਗਤ ਕੀ ਦੀ?
ਹੁਣ ਇਹਦੇ ਬਾਰੇ 'ਚ ਅਸੀਂ ਕੀ ਕਹਿ ਸਕਦੇ ਹਾਂ?
ਬੰਦ ਕਰਾਉਣਾ ਨਹੀਂ ਹੈ। ਸਾਡਾ ਕੰਮ ਹੈ ਜੋ ਐਜ਼ ਪਰ ਪੰਜਾਬ ਗਵਰਨਮੈਂਟ ਨੇ ਲਾਅ ਬਣਾਇਆ ਹੋਇਆ, ਉਹਨੂੰ ਫੋਲੋ ਕੀਤਾ ਜਾਵੇ। ਅਦਰਵਾਈਜ਼ ਜੇ ਉਹਦੇ ਵਿੱਚ ਕੋਈ ਕਮੀ ਹੈਗੀ ਆ ਤਾਂ ਦੇਖਿਆ ਜਾਵੇ, ਕਿਉਂਕਿ ਉਹ ਜਗ੍ਹਾ ਜੋ ਪਾਰਟੀ ਦੱਸ ਰਹੀ ਹੈ ਜਾਂ ਅਸੀਂ ਦੇਖਿਆ ਹੈਗਾ, ਉਹ ਸੂਏ ਦੀ ਜਗ੍ਹਾ ਹੈਗੀ ਹੈ, ਉਹਨੂੰ ਵਿੱਚ ਐਡ ਕਰ ਰਹੇ ਹੈਗੇ ਨੇ। ਜੇ ਉਹ ਐਡ ਜਿਹੜੀ ਸੂਏ ਦੀ ਜਗ੍ਹਾ ਨਹੀਂ ਹੋ ਸਕਦੀ ਹੈਗੀ ਤੇ ਕਾਈਂਡਲੀ ਉੱਤੇ ਐਕਸ਼ਨ ਹੋਵੇ, ਤੇ ਜੇ ਉਹ ਜੈਨੂਅਨ ਹੈ ਤੇ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ। ਅਸੀਂ ਸਾਡੀ ਜਿਹੜੀ ਜਿਹੜੀ ਯੂਨੀਅਨ ਹੈ, ਪੈਟਰੋਲੀਅਮ ਡੀਲਰ ਐਸੋਸੀਏਸ਼ਨ ਹੈ, ਕਿਸੇ ਦੇ ਬਰਖਲਾਫ ਨਹੀਂ ਜਾਂਦੀ, ਲੇਕਿਨ ਸਾਡੀ ਟ੍ਰੇਡ ਦੇ ਜੇ ਕੋਈ ਵਾਇਲੇਸ਼ਨ ਹੁੰਦੀ ਹੈਗੀ ਹੈ ਤੇ ਨੈਚੁਰਲੀ ਸਾਨੂੰ ਉਹਦਾ ਨੁਕਸਾਨ ਹੁੰਦਾ ਹੈ। ਉਸ ਲਈ ਅੱਜ ਅਸੀਂ ਸਾਹਿਬ ਬਹਾਦਰ ਕੋਲ ਆਏ ਹਾਂ। ਉਹਨਾਂ ਨੇ ਸਾਨੂੰ ਕੱਲ੍ਹ ਗਿਆਰਾਂ ਵਜੇ ਬੁਲਾਇਆ ਹੈਗਾ। ਅਸੀਂ ਆਪਣਾ ਪੱਖ ਰੱਖਾਂਗੇ, ਦੂਜੇ ਬੰਦੇ ਵੀ ਆਉਣਗੇ ਤੇ ਉਹ ਆਪਣਾ ਪੱਖ ਰੱਖਣਗੇ। ਜਿਹੜੀ ਚੀਜ਼ ਜੈਨੂਅਨ ਹੋਏਗੀ, ਸਾਨੂੰ ਉਹਦਾ ਫੈਸਲਾ ਮਿਲਣਾ ਚਾਹੀਦਾ ਹੈ। Thank you.
ਜੀ, ਜਿਸ ਤਰ੍ਹਾਂ ਸੂਏ ਦੀ ਜਗ੍ਹਾ ਦੱਸੀ ਜਾ ਰਹੀ ਹੈ ਤੇ ਕੀ ਲੱਗ ਰਿਹਾ ਕਿ ਜੇ ਸੂਏ ਦੀ ਜਗ੍ਹਾ ਤੇ ਕੋਈ ਮਿਲੀ ਭਗਤ ਹੋ ਸਕਦੀ ਹੈ?
ਨਹੀਂ, ਇਹ ਲਫ਼ਜ਼ ਅਸੀਂ ਨਹੀਂ ਯੂਜ਼ ਕਰ ਸਕਦੇ। ਇਹ ਕਾਗਜ਼ ਬੋਲਣਗੇ, ਇਹ ਰੈਵਨਿਊ ਰਿਕਾਰਡ ਬੋਲੇਗਾ। ਮੇਰੇ ਹਿਸਾਬ ਨਾਲ ਹੋ ਸਕਦਾ ਵੀ ਉਹ ਗਲਤ ਹੋਵੇ, ਲੇਕਿਨ ਰਿਕਾਰਡ 'ਚ ਉਹ ਠੀਕ ਹੋਵੇ। ਇਹ ਇਸ ਕਰਕੇ ਹੀ ਕੱਲ੍ਹ ਬੁਲਾਇਆ ਗਿਆ ਹੈਗਾ। ਜਿਹੜੀ ਮੈਂਬਰ ਅਸੀਂ ਜਿਹੜੇ ਬੇਨਤੀ ਕੀਤੀ ਹੈ ਵੀ ਜਿਹੜੀ ਤਿੰਨ ਮੈਂਬਰ ਕਮੇਟੀ ਬੁਲਾਈ ਹੈ ਇਹਨਾਂ ਨੇ, ਵਧੀਆ ਕੀਤਾ, ਸਾਨੂੰ ਵਿੱਚ ਨਾਲ ਐਡ ਕਰ ਲਿਆ ਹੈਗਾ। ਸੋ ਜੋ ਜਿਹੜੀ ਚੀਜ਼ ਜੈਨੂਅਨ ਹੈਗੀ ਹੈ, ਉਹ ਸਾਨੂੰ ਇਨਸਾਫ ਚਾਹੀਦਾ ਹੈਗਾ, ਹੋਰ ਸਾਡਾ ਕੋਈ ਮਕਸਦ ਨਹੀਂ ਹੈਗਾ।
ਵਿਡਥ ਘੱਟ ਹੈਗੀ ਹੈ ਔਰ ਅ, ਜਿਹੜੀ ਅ, ਔਰ ਉਹਨਾਂ ਨੂੰ ਮਤਲਬ ਤਹਿਸੀਲਦਾਰ ਦੀ ਰਿਪੋਰਟ ਜਿਹੜੀ ਹੈਗੀ ਹੈ, ਉਹ ਵੱਧ ਦੀ ਰਿਪੋਰਟ ਹੈ ਤੇ ਅਸੀਂ ਰੀ ਇਨਕੁਆਇਰੀ ਵਾਸਤੇ ਇਹਨੂੰ ਕਾਰਪੋਰੇਸ਼ਨ ਦੇ ਵਿੱਚ ਭੇਜਿਆ ਗਿਆ ਸੀ ਤੇ ਕਾਰਪੋਰੇਸ਼ਨ ਦੀ ਰਿਪੋਰਟ ਸਾਡੇ ਕੋਲ ਹਜੇ ਆਈ ਨਹੀਂ ਹੈਗੀ ਤੇ ਜੋ ਵੀ ਰਿਪੋਰਟ ਆਏਗੀ, ਔਰ ਅਸੀਂ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਇੱਕ ਤਹਿਸੀਲਦਾਰ ਦੀ, ਇੱਕ ਡੀਟੀਪੀ ਦੀ ਤੇ ਇੱਕ ਜਿਹੜਾ ਇਹ ਕਹਿ ਰਹੇ ਵੀ ਇਰੀਗੇਸ਼ਨ ਦੀ ਜ਼ਮੀਨ ਹੈ, ਅਸੀਂ ਐਕਸੀਅਨ ਇਰੀਗੇਸ਼ਨ ਨੂੰ ਵੀ ਔਰ ਐਸਡੀਐਮ ਵੀ, ਚਾਰ ਮੈਂਬਰੀ ਕਮੇਟੀ ਬਣਾਈ ਹੈ ਔਰ ਕੱਲ ਕੱਲ ਦੀ ਕੱਲ ਦੀ ਡੇਟ ਦੇ ਵਿੱਚ ਹੀ ਉਹ ਹੀਅਰਿੰਗ ਕਰਕੇ ਇਹਨਾਂ ਨੂੰ, ਪੈਟਰੋਲ ਪੰਪ ਐਸੋਸੀਏਸ਼ਨ ਨੂੰ ਵੀ, ਦੋਨੋਂ ਪਾਰਟੀਆਂ ਨੂੰ, ਇਹਨਾਂ ਨੂੰ ਵੀ ਤੇ ਜਿਹੜੀ ਦੂਜੀ ਪਾਰਟੀ ਹੈ ਜਿਹਦੇ ਜਿਹਦੇ ਖਿਲਾਫ ਕੰਪਲੇਂਟ ਹੈ, ਉਹਨੂੰ ਬੁਲਾ ਕੇ ਔਰ ਜੋ ਵੀ ਮੈਰਿਟ ਤੇ ਫੈਸਲਾ ਹੈ, ਉਹਦੀ ਰਿਪੋਰਟ ਬਣਾ ਕੇ ਮੇਰੇ ਕੋਲ ਪੇਸ਼ ਕਰ ਦੇਣਗੇ ਔਰ ਅਸੀਂ ਮੈਰਿਟ ਤੇ ਫੈਸਲਾ, ਜੇ ਐਨਓਸੀ ਕੈਂਸਲੇਸ਼ਨ ਬਣਦੀ ਹੋਏਗੀ, ਨਾਲ ਦੀ ਨਾਲ ਐਨਓਸੀ ਕੈਂਸਲ ਕਰਕੇ ਉਹਨੂੰ ਕ- ਬੰਦ ਕਰ ਦਾਂਗੇ।
ਸਰ, ਜਿਹੜੇ ਅਫਸਰਾਂ ਦੀ ਅਹ, ਮਿਲੀ ਭਗਤ ਜਾਂ ਕਹਿ ਲਓ ਕਿ ਅਫਸਰਾਂ ਦੀ ਅਣਗਹਿਲੀ ਸਾਹਮਣੇ, ਉਹਨਾਂ ਦਾ ਵੀ ਕੋਈ
ਨਹੀਂ, ਬਿਲਕੁਲ, ਉਹ ਇਨਕੁਆਇਰੀ ਦੇ ਬਾਅਦ ਪਤਾ ਲੱਗੇਗਾ ਵੀ ਕਿਸ ਨੇ ਰਿਪੋਰਟ ਗਲਤ ਦਿੱਤੀ ਹੈ ਕਿ ਸਹੀ ਦਿੱਤੀ ਹੈ। ਉਹ ਤਾਂ ਇਨਕੁਆਇਰੀ ਦਾ ਇੱਕ ਹਿੱਸਾ ਹੈ।
ਹੁਣ ਸਰ, ਕੰਮ ਰੁਕਵਾਤਾ ਜੀ?
ਨਹੀਂ, ਅਸੀਂ ਇੱਕ ਵਾਰ ਦੇਖ ਰਹੇ ਹਾਂ ਮੈਟਰ, ਜਿਹੜਾ ਵੀ ਜੇ ਕੰਮ ਰੁਕਵਾਉਣ ਵਾਲਾ ਹੋਏਗਾ ਵੀ ਇੱਦਾਂ ਦੀ ਕੋਈ ਲੋੜ ਹੈ ਵੀ ਉੱਥੇ ਜੇ ਇੱਦਾਂ ਦਾ ਨੁਕਸਾਨ ਹੋ ਸਕਦਾ ਵੀ ਇੱਕ ਦਿਨ ਦੇ ਵਿੱਚ ਵੀ ਉੱਥੇ ਬਹੁਤ ਜ਼ਿਆਦਾ ਕੁਛ ਇੱਦਾਂ ਦੀ ਕੰਸਟਰਕਸ਼ਨ ਹੋ ਸਕਦੀ ਹੈ ਵੀ ਜੋ ਇਰਰਿਪੇਅਰੇਬਲ ਡੈਮੇਜ ਹੈ, ਫਿਰ ਤਾਂ ਅਸੀਂ ਸਟੇ ਵੀ, ਕੰਮ ਵੀ ਰੁਕਵਾ ਦਾਂਗੇ। ਜੇ ਇੱਦਾਂ ਦੀ ਗੱਲ ਹੈ, ਅਸੀਂ ਤਾਂ ਹੀ ਤਾਂ ਕੱਲ੍ਹ ਦੀ ਡੇਟ ਦੇ ਵਿੱਚ ਹੀ ਇੱਕ ਕਮੇਟੀ ਦੀ ਹੁਣੇ ਡਾਇਰੈਕਸ਼ਨ ਪਾਸ ਕਰ ਦਿੰਦੇ ਹਾਂ, ਕੱਲ੍ਹ ਦੀ ਡੇਟ ਦੇ ਵਿੱਚ ਹੀ ਮੀਟਿੰਗ ਕਰ ਲੈਂਦੇ ਹਾਂ।